ਆ ਖੜਾ ਸੀ।
ਹਾਂਜੀ,
ਤੁਸੀਂ ਜਿਸ ਦਿਨ ਵੀਰਵਾਰ ਗੇੜਾ ਮਾਰਿਆ, ਐਤਵਾਰ ਅਸੀਂ ਆਏ ਆ ਤੇ ਤੁਸੀਂ ਇੱਥੋਂ ਸਿਰਫ ਵੀਹ ਕੁ ਫੁੱਟ ਲਾ ਲਓ ਤੇ ਉਸ ਦਿਨ ਪਾਣੀ ਦਾ ਵਹਾਅ ਉਵੇਂ ਸੀ, ਉਹ ਸਪੀਡ ਇੱਥੇ ਸੀ।
ਜਿਹੜੀ ਉਹ ਚੱਕ ਕੇ ਪੂਰੀ ਪਰੇ ਲੈ ਗਏ।
ਹੁਣ ਕਿਵੇਂ ਤੁਸੀਂ ਕੱਲ ਤੁਸੀਂ ਖੁਦ ਵੀ ਆਏ
ਨਹੀਂ ਨਹੀਂ, ਹਾਂਜੀ
ਉਹਨੇ ਉਹ
ਹੋਗੇ, ਤੁਸੀਂ ਇਹ ਦੇਖੋ ਵੀ ਕੱਲ ਕਲਾਲੀ ਨਹੀਂ ਹੈਗੀ ਸੀ ਬਿਲਕੁਲ ਵੀ, ਅੱਜ ਦੇਖੋ ਕਿੰਨੀ ਕਲਾਲੀ ਦਾ ਮਤਲਬ ਕਿ
ਹਾਂ, ਕੱਲ ਬੁਰਾ ਹਾਲ। ਹਾਂ, ਨਹੀਂ ਨਹੀਂ,
ਅੱਜ ਉਹਨਾਂ ਨੇ ਗੇਟ ਜ਼ਿਆਦੇ
ਪਿੱਛੋਂ ਬਹੁਤ ਜ਼ਿਆਦਾ
ਪਾਣੀ ਕਿੰਨਾ ਚੜ
ਚੱਕੇ ਨੇ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਜਾਂਦਾ ਪਾਣੀ ਅੰਦਾਜ਼ਾ ਰਾਤ ਨੂੰ?
ਰਾਤੀ ਦੇ ਉੱਤੇ ਹੋ ਗਿਆ ਸੀ ਪਾਣੀ ਗੱਟਿਆਂ ਦੇ ਤੇ।
ਜਾਣੀ ਕਿ ਰਾਤ ਨੂੰ ਜਾਣੀ ਕਿ ਇਹ ਟੱਪਦਾ ਸਾਰਾ ਕੁਝ।
ਹਾਂ, ਇੱਧਰ ਸਾਰੇ ਐਨ ਬਰਾਬਰ ਹੋ ਗਿਆ ਸੀ। ਰਾਤੀ ਤਾਂ ਸਾਨੂੰ ਲੱਗਾ ਸੀ ਨੋਚਾਂ ਕਿਤੇ ਬਹਿ ਗਈਆਂ, ਕਿਉਂਕਿ ਹਨੇਰੇ ਦਾ ਟਾਈਮ, ਲਾਈਟ ਹੈ ਪਰ ਇੰਨਾ ਨਹੀਂ ਸਮਝ ਆਉਂਦੀ, ਪਾਣੀ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਂਦਾ ਪਿੱਛੋਂ ਛੱਡਦੇ ਆ।
ਜੀ, ਪਤਾ ਨਹੀਂ ਲੱਗਦਾ। ਉਹ ਬੰਦਾ ਬੰਦਾ ਦਾ ਰੁੜਿਆ ਆਪਣਾ ਸਾਰੇ ਰਿਸਕ ਤਾਂ ਨਹੀਂ ਕੋਈ।
ਨਹੀਂ ਨਹੀਂ, ਕਿਰਪਾ ਵਾਹਿਗੁਰੂ ਦੀ, ਮੈਂ ਕਹਿੰਦਾ ਬਹੁਤ ਬਹੁਤ ਕਿਰਪਾ ਵਾਹਿਗੁਰੂ ਨੇ ਇੰਨੀ ਕੁ ਰੱਖੀ ਜਿੰਨਾ ਵੇਖੋ ਸਾਰੇ ਡੇਂਜਰ ਜ਼ੋਨ 'ਚ ਕੰਮ ਕਰਦੇ ਪਏ, ਬਿਲਕੁਲ ਹਨਾ ਜ਼ੀਰੋ ਲੈਵਲ ਤੇ।
ਚਾਚਾ ਯਾਰ ਤੂੰ ਲੇਟ ਹੋ ਗਿਆ ਕੰਮ ਤੇਰਾ ਹਾਂ, ਸਾਰੇ ਐਂਡ ਤੇ ਆ ਤੇ ਇੱਥੋਂ ਡੂੰਘਾ ਨਾਲੋਂ ਹੀ ਡੂੰਘਾ ਆ ਜਾਵਾਂ।
ਬਿਲਕੁਲ ਬਿਲਕੁਲ, ਇੱਥੋਂ ਤੁਸੀਂ
ਹਾਂ, ਨਾਲੋਂ ਇਥੋਂ
ਪੰਤਾਲੀ ਫੁੱਟ ਆ ਤੇ ਬਾਂਸ ਸੁੱਟ ਲਓ ਵੀਹ ਫੁੱਟ ਦਾ
ਹਾਂ ਇੱਥੋਂ ਆਪਾਂ ਮਾਰ ਕੇ ਦੇਖਾਂਗੇ ਤਾਂ ਬਹੁਤ ਜ਼ਿਆਦਾ ਡੂੰਘਾ।
ਜਾਣੀ ਉਹ ਸਾਰਾ ਡੂੰਘਾ ਹੀ ਡੂੰਘਾ ਪਿਆ।
ਥੱਲੇ ਨੂੰ
ਹਾਂਜੀ ਹਾਂਜੀ,
ਇੱਥੇ ਅਸੀਂ ਹੁਣ ਅੱਠ ਤੋਂ ਨੌ, ਹਾਂ ਅੱਠ ਤੋਂ ਨੌ, ਉਹਦਾ ਕਰੇਟ ਸਿੱਟੇ ਹੋਏ ਨੇ, ਵੇਖੋ ਲੱਗ ਜੂਗਾ।
ਉਹਦੇ ਉਹ ਮੁੰਡਾ ਸੋਚਦੀ ਆ ਨਾ, ਕਰੇਟ ਸਿੱਟੇ ਹੋਏ, ਸਿੱਧੇ ਕਰਦੇ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਚੈੱਕ ਕਰਦੇ ਆ ਵੀ ਇੱਥੇ ਕਿੰਨੇ ਕੁ ਪੈ ਜਾਣਗੇ ਹੁਣ।
ਅੱਛਾ ਅੱਛਾ ਅੱਛਾ, ਉਹ ਲੈਵਲ ਚੈੱਕ ਕਰਦੇ ਵੀ ਕਰੇਟ ਫਸਿਆ ਹੋਇਆ।
ਲੈਵਲ ਚੈੱਕ ਕਰਨਾ ਜਿਵੇਂ।
ਆਹ ਲੈਵਲ ਆ ਜਿਹੜਾ ਕਰੇਟ ਦਾ, ਉਹ ਕਰੇਟ ਦਾ ਬਣਿਆ ਹੋਇਆ। ਉਹ
ਇੱਥੇ ਹੁਣ ਅਸੀਂ ਸਿੱਧਾ ਇੱਥੇ ਪੰਜ ਸੱਤ ਕਰੇਟ ਸੱਟ ਚੁੱਕੇ ਆ
ਆਹ ਬਣਾਉਣ ਵਾਸਤੇ ਵੀ ਮਤਲਬ ਚਾਰ ਦਿਨ ਲੱਗ ਜਾਣੇ, ਭਰਨਾ ਔਖਾ ਹੋ ਜਾਣਾ ਨਾ।
ਭਾਜੀ। ਇਹ ਤੁਸੀਂ ਸਮਝ ਲਓ ਵੀ ਡੇਲੀ ਅਸੀਂ ਪੰਜ ਤੋਂ ਸੱਤ ਫੁੱਟ ਅੱਗੇ ਵਧਦੇ ਆ, ਡੇਲੀ ਪੰਜ ਤੋਂ ਸੱਤ ਫੁੱਟ ਅੱਗੇ ਵਧਦੇ ਆ, ਅਗਲੇ ਦਿਨ ਉਹ ਚੀਜ਼ ਰੁੜ ਜਾਂਦੀ ਹੈ।
ਆਹ ਬੱਲੀ ਦੇਖੀ ਕਿੰਨੀ ਡੂੰਘੀ ਜਾਂਦੇ ਰਹਿਣਾ। ਅੱਛਾ ਜੀ, ਆਹ ਕਰੇਟ ਪਏ ਇੱਥੇ,
ਇਹ ਕਰੇਟ ਪਏ ਆ, ਹਾਂ, ਆ ਥੱਲੇ ਚਲੀ ਜਾਊਗੀ ਸਾਰੀ।
ਇੱਥੇ ਕਰੇਟ ਪਏ।
ਆਹ ਡੂੰਘਾ ਸਾਰਾ ਇੱਥੋਂ ਤਾਂ ਡੂੰਘਾ ਹੀ ਡੂੰਘਾ ਇੱਥੋਂ।
ਹਾਂ, ਬਸ ਉਹ ਗਾਂ ਸਮਝ।
ਆਹ ਕਰੇਟਾਂ ਤੱਕ ਤੱਕ ਪੈਂਦੀ ਆ।
ਹਾਂ ਕਰੇਟ, ਹਾਂ ਆ ਕਰੇਟਾਂ ਦੇ ਥੜਾ ਖੜਾ ਔਰ ਸਿੱਧਾ ਨਹੀਂ ਖੜਾ ਥੱਲੇ, ਮਤਲਬ ਗਾਂ ਤੱਕ।
ਵਾਹ ਬਈ ਵਾਹ, ਜਾਣੀ ਆ ਰਿਸਕ ਹੀ ਰਿਸਕ ਆ ਸਾਰਾ। ਤੇ ਹੁਣ ਜਾਣੀ ਕਿ ਜੇ ਆਪਾਂ ਨੂੰ ਵੱਧ ਤੋਂ ਵੱਧ ਵੋਟਾਂ ਦੀ ਲੋੜ ਆ ਤੇ ਵੱਧ ਤੋਂ ਵੱਧ ਜਾਣੀ ਕਿ ਬੰਦੇ ਜਿਹੜੇ ਗੱਟੇ ਚੱਕਣ ਵਾਲੇ ਹੋਣ ਇੱਥੇ, ਗੱਟਿਆਂ ਵਾਲੇ ਹੋਣ, ਸੇਵਾ ਕਰਨ ਵਾਲੇ ਬੰਦੇ ਹੋਣ,
ਹਾਂ, ਸੇਵਾ ਕਰਨ ਵਾਲੇ ਬੰਦੇ ਬਿਲਕੁਲ ਬਿਲਕੁਲ। ਆਪਾਂ ਨੂੰ ਇੱਕ ਬੋਟ ਮਿਲ ਜੇ ਭਾਜੀ, ਵੀ ਮੰਨ ਲਓ ਜ਼ੀਰੋ ਲੈਵਲ ਤੇ ਬੰਦੇ ਕੰਮ ਕਰਦੇ ਪਏ, ਬਾਈ ਚਾਂਸ ਕੋਈ ਰੱਬ ਨਾ ਕਰੇ ਅਣਹੋਣੀ ਹੁੰਦੀ, ਕੋਈ ਬੰਦਾ ਵਿੱਚ ਜਾਂਦਾ, ਉਹਨੂੰ ਬਚਾ ਸਕੀਏ ਆਪਾਂ ਬੰਦਾ।
ਬੰਦਾ ਫੜ ਤਾਂ ਲਈਏ ਆਪਾਂ। ਸਹੀ ਆ। ਤੇ ਬਾਕੀ ਉਹ ਨਾਲ ਦੇ ਪਿੰਡਾਂ ਵਾਸਤੇ ਇੱਕ ਵੀਡੀਓ ਪਾਉਣ ਲੱਗੇ ਆ ਵੀ ਪਰਲੇ ਪਾਸੇ ਛੇ ਤੋਂ ਸੱਤ ਪਿੰਡਾਂ ਦਾ ਸੰਪਰਕ ਟੁੱਟਿਆ ਹੋਇਆ, ਉਹ ਕਿਸੇ ਨੇ ਕਿਸੇ ਨੇ ਦੱਸਿਆ ਹੀ ਨਹੀਂ ਹਜੇ ਤੱਕ, ਹਜੇ ਤੱਕ ਪਹੁੰਚੀ ਨਹੀਂ ਗੱਲ ਵੀ ਪਰਲੇ ਪਾਸੇ ਵੀ ਪਿੰਡ ਹੈਗੇ ਆ।
ਹਾਂ
ਫੋਨ ਆਈ ਜਾਂਦੇ ਨੇ, ਉੱਥੇ ਸਮਾਨ ਨਹੀਂ ਪਹੁੰਚਦਾ, ਉੱਥੇ ਸਮਾਨ ਪਹੁੰਚਣ ਦੀ ਦਿੱਕਤ।
ਪਹੁੰਚਦਾ ਪਿਆ। ਕੁਛ ਵੀ ਨੀ ਰੋਟੀ ਪਾਣੀ, ਪਾਣੀ ਅੰਦਾਜ਼ਾ ਹੈ ਵੀ ਕਿੰਨਾ ਕੁ ਚੜਿਆ ਚੁੜਿਆ ਪਾਣੀ, ਚੜਿਆ ਚੁੜਿਆ ਕਿੰਨਾ ਕੁ?
ਕੁਛ ਕੁ ਹੱਦ ਤੱਕ ਥੋੜਾ ਬਹੁਤਾ ਪਹੁੰਚਿਆ, ਜਿੱਦਾਂ ਅੱਜ ਅਸੀਂ ਅੱਜ ਚੰਡੀਗੜ੍ਹੋਂ ਗੱਡੀ ਆਈ ਸੀ, ਬੋਟ ਰਾਹੀਂ ਅੱਜ ਪਹੁੰਚਾਇਆ, ਜਿਹੜੀ ਜਗ੍ਹਾ ਤੇ ਸਾਡੇ ਤੋਂ ਸੰਪਰਕ ਹੋਇਆ।
ਹਾਂ, ਵੱਡਾ ਪਾਣੀ ਕਿੰਨਾ ਕੁ ਉੱਚਾ ਚੜਿਆ ਹੋਊਗਾ ਪਿੰਡਾਂ ਚ ਅੰਦਰ?
ਉੱਥੇ ਵੀ ਦੇਖ ਲਓ ਟਰੈਕਟਰ ਜਾਂਦਾ, ਟਰੈਕਟਰ ਦੀ ਸ਼ੋਅ ਡੁੱਬ ਜਾਂਦੀ ਅਗਰ ਜੇ ਟਰੈਕਟਰ ਲੈ ਕੇ ਜਾਂਦੇ ਤਾਂ
ਛੇ ਛੇ ਪੰਜ ਛੇ ਛੇ ਫੁੱਟ ਤੋਂ ਉੱਪਰ ਪਾਣੀ।
ਛੇ ਛੇ
ਵੀ ਇੰਨਾ
ਹਾਂਜੀ
ਜਿਹੜੀ ਉਹ ਸਾਰਾ ਦਰਿਆ ਹੀ ਬਣ ਗਿਆ ਇੱਕ
ਪਾਣੀ ਉੱਥੇ ਹੈਗਾ। ਹਾਂ, ਉੱਥੇ ਹੈਗਾ, ਕਿਉਂਕਿ
ਹਾਂਜੀ, ਦਰਿਆ ਬਣ ਗਿਆ ਜੀ।
ਜਿਹੜੀ ਆਪਣੇ ਵਾਲੇ ਪਾਸੇ ਬੰਨ ਕਰੜੇ ਕਰਕੇ ਬਚਤ ਰਹਿ ਗਏ,
ਸੜਕਾਂ ਦਾ ਸੰਪਰਕ ਸੜਕਾਂ ਦਾ ਸੰਪਰਕ ਟੁੱਟਣ ਕਰਕੇ ਦਿੱਕਤ ਹੋਈ ਪਈ ਹੈ।
ਬਿਲਕੁਲ ਬਿਲਕੁਲ।
ਬੋਟਸ ਮਿਲ ਜਾਣਗੀਆਂ ਤਾਂ ਉੱਥੇ ਰਸਤ ਜਾਂ ਖਾਣ ਪੀਣ ਦਾ ਸਮਾਨ ਈਜ਼ੀਲੀ ਪਹੁੰਚਿਆ, ਹਾਂ ਪਹੁੰਚਦਾ ਹੋ ਜਾਊਗਾ।
ਪਹੁੰਚਦਾ ਹੋ ਤੇ ਨਾਲੇ ਆਪਣਾ ਬੰਦਾ ਫੜਨਾ ਕਰਨਾ ਸੌਖਾ ਜਿਹੜਾ ਬੰਦਾ ਜਾ।
ਹਾਂ, ਆਹ ਦੇਖੋ ਤਸਵੀਰ।
ਅੱਛਾ, ਇੰਨਾ ਨਾ ਪਾਣੀ ਉਹ ਪਿੰਡਾਂ ਦੇ ਵਿੱਚ।
ਹਾਂ, ਵੀ ਉੱਥੇ ਅਸੀਂ ਬੋਟਸ ਰਾਹੀਂ, ਆਹ ਦੇਖੋ ਅਸੀਂ ਬੋਟ ਮੰਗਵਾਈ ਸੀ, ਬੋਟ ਦੇ ਰਾਹੀਂ ਸਮਾਨ ਪਹੁੰਚਿਆ ਉੱਥੇ ਸਾਰਾ।
ਹਾਂ, ਕੁਛ ਉਹ ਨਾ ਜ਼ਿਆਦਾ ਸੋਸ਼ਲ ਮੀਡੀਆ ਨਾਲ ਜੁੜੇ ਨਹੀਂ ਹੋਏ, ਚੰਗੇ ਪੇਜਾਂ ਨਾਲ ਜੁੜੇ ਨਹੀਂ ਹੋਏ, ਉਹਨਾਂ ਦਾ ਕੰਟੈਕਟ ਹੋ ਨਹੀਂ ਪਾ ਰਿਹਾ।
ਹਾਂ ਹਾਂ,
ਚਲੋ ਆਪਾਂ ਇੱਕ ਨਾ ਬਾਈ ਹੁਣ ਨੂੰ ਕਹਿ ਕੇ ਵੀਡੀਓ ਪਾਉਣੇ ਸਾਰਿਆਂ ਨੂੰ, ਤੇ ਫਿਰ ਆਪਾਂ ਜਿੰਨੇ ਜਾਣੇ ਨੂੰ ਕੱਲੇ ਵੋਟਾਂ ਤੇ ਜੋ ਬਾਹਲਾ ਜ਼ੋਰ ਲਾਈਏ ਨਾ,
ਉਹਦੇ ਤੇ ਇਹ ਆ ਵੀ ਬੋਟਸ ਮਿਲ ਜਾਣਗੀਆਂ, ਮੰਨ ਲਓ ਮੱਝਾਂ ਗਾਵਾਂ ਵਾਸਤੇ ਹਰਾ ਚਾਰਾ ਜਾਂ ਅਚਾਰ, ਫੀਡ, ਜੋ ਵੀ ਚਲੋ ਸਮਾਨ ਆ ਮੱਝਾਂ ਵਾਸਤੇ ਚਾਹੀਦਾ, ਹਾਂ ਵੀ ਉਹਨਾਂ ਦਾ ਬਚਾਅ ਹੋ ਜਾਵੇ।
ਜਾਣੀ ਕਿ ਆਪਾਂ ਨੂੰ ਬਚਤ ਹੋ ਜਾਵੇ। ਹੜ੍ਹ ਆਏ ਤੋਂ ਬਾਅਦ ਚ ਜਾਣ ਦੀ ਬਜਾਏ ਪਹਿਲਾਂ ਜਾ ਵੜ ਗਏ ਆਪਾਂ। ਉਹ ਪਿੰਡਾਂ 'ਚ ਤਾਂ ਹੜ੍ਹ ਆ ਚੁੱਕਿਆ,
ਹਾਂ, ਪਹਿਲਾਂ ਕੁਝ ਜਾ ਵੜੀਏ ਆ।
ਰਾਸ਼ਨ ਰਾਸ਼ਨ ਬਹੁਤ ਜ਼ਿਆਦਾ,
ਉਹਦਾ
ਆਪਣੇ ਵਾਲੇ ਪਾਸੇ ਬਚਤ ਆ ਜੀ।
ਰਾਸ਼ਨ ਦੀ, ਹਾਂਜੀ, ਰਾਸ਼ਨ
ਹਾਂ।
ਉਹਦੇ 'ਚ ਨੁਕਸਾਨ ਪਤਾ ਕੀ ਵੀਰੇ, ਉਹ ਨਾ ਪਿੱਛੇ ਰਹਿ ਰਿਹਾ, ਡੰਪ ਹੋ ਰਿਹਾ, ਠੀਕ ਹੈ।
ਦੀ।
ਆਪਾਂ ਇਹ ਨਹੀਂ ਕਹਿ ਸਕਦੇ, ਅਸਲ 'ਚ ਲੋਕ ਹੀ ਗਰੀਬ ਨੇ, ਠੀਕ ਹੈ।